ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਨੇ ਪਹਿਲਾਂ ਆਪ ਜੀ ਨੂੰ ਭਾਈ ਹਰਭਜਨ ਸਿੰਘ ਨਕਾਸ਼ ਉਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਸੀ, ਉਹਨਾਂ ਦੇ ਪਰਿਵਾਰ ਦੇ ਬਾਰੇ ਜਾਣਕਾਰੀ ਦਿੱਤੀ ਸੀ ਤੇ ਉਹਨਾਂ ਦੇ ਪੁੱਤਰ ਦੇ ਨਾਲ ਤੁਹਾਨੂੰ ਰੂਬਰੂ ਕਰਵਾਇਆ ਸੀ। ਅੱਜ ਮੈਂ ਪਹੁੰਚਿਆ ਹਾਂ ਦਿੱਲੀ ਵਿਖੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ। ਭਾਈ ਹਰਭਜਨ ਸਿੰਘ ਨਕਾਸ਼ ਦੇ ਪੋਤਰੇ ਇੱਥੇ ਨਕਾਸ਼ੀ ਦੀ ਸੇਵਾ ਕਰ ਰਹੇ ਹਨ ਅਤੇ ਸੋਨਾ ਵੀ ਲਗਾ ਰਹੇ ਹਨ। ਸੋ ਅੱਜ ਦਾਸ ਭਾਈ ਹਰਭਜਨ ਸਿੰਘ ਦੇ ਪੋਤਰੇ ARWINDER SINGH NAQASH ਦੇ ਨਾਲ ਆਪ ਜੀ ਨੂੰ ਰੂਬਰੂ ਕਰਵਾਏਗਾ। ਨਕਾਸ਼ੀ ਨਾਲ ਸੰਬੰਧਿਤ ਅਤੇ ਸੋਨੇ ਦੀ ਕਲਾ ਦੇ ਨਾਲ ਸੰਬੰਧਿਤ ਇਹਨਾਂ ਪਾਸੋਂ ਆਪਾਂ ਜਾਣਕਾਰੀ ਪ੍ਰਾਪਤ ਕਰਾਂਗੇ। ਸੋ ਹੁਣ ਮੇਰੇ ਨਾਲ ਬੈਠੇ ਹਨ ਨਕਾਸ਼ ARWINDER SINGH ਜੀ, ਜੋ ਕਿ ਭਾਈ ਹਰਭਜਨ ਸਿੰਘ ਨਕਾਸ਼ ਦੇ ਪੋਤਰੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਸਭ ਚੜ੍ਹਦੀ ਕਲਾ ਜੀ, ਪਰਿਵਾਰ ਠੀਕ ਠਾਕ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਅੱਛਾ, ਮੈਂ ਆਪ ਜੀ ਦੇ ਪਿਤਾ ਜੀ ਨਾਲ ਗੱਲਬਾਤ ਕੀਤੀ ਸੀ, ਉਹਨਾਂ ਤੋਂ ਪਤਾ ਲੱਗਿਆ ਵੀ ਤੁਸੀਂ ਇੱਥੇ ਦਿੱਲੀ ਪਹੁੰਚੇ ਹੋਏ ਹੋ ਸੇਵਾ ਕਰਨ ਦੇ ਲਈ।
ਹਾਂਜੀ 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 ਹਾਂਜੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਨਕਾਸ਼ੀ ਦਾ ਕੰਮ ਕਰਦਿਆਂ ਨੂੰ?
ਮੈਨੂੰ ਹੋ ਗਏ ਜੀ 19 ਸਾਲ ਹੋ ਗਏ ਜੀ। 2007 ਦੇ ਵਿੱਚ ਆਇਆ ਹਾਂ ਜੀ ਮੈਂ। 7 ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ, ਹਾਂਜੀ, ਸਟਾਰਟ ਕੀਤਾ ਸੀ ਕੰਮ।
2007 ਦੇ ਵਿੱਚ। ਅੱਛਾ, ਜਦੋਂ ਤੁਸੀਂ ਨਕਾਸ਼ੀ ਦਾ ਕੰਮ ਸਿੱਖਣ ਲੱਗੇ ਸੀ ਹਨਾ, ਉਦੋਂ ਤੁਹਾਡੇ ਦਾਦਾ ਜੀ ਸੀਗੇ?
ਹਾਂਜੀ ਹਾਂਜੀ ਜੀ, ਉਹਨਾਂ ਦੀ ਡੈਥ 2013 ਦੇ ਵਿੱਚ ਹੋਈ ਸੀ।
ਅੱਛਾ,
ਹਾਂਜੀ ਹਾਂਜੀ।
ਤੇ ਉਹਨਾਂ ਕੋਲੋਂ ਤੁਸੀਂ ਸਿੱਖਿਆ ਕੰਮ?
ਉਹਨਾਂ ਕੋਲੋਂ ਸਿੱਖਿਆ, ਆਪਣੇ ਫਾਦਰ ਸਾਹਿਬ ਕੋਲ ਵੀ ਸਿੱਖਿਆ ਜੀ।
ਠੀਕ ਹੈ,
ਬਾਕੀ ਦਾਦਾ ਜੀ ਕੋਲ ਕਾਫੀ ਉਹਨਾਂ ਮਤਲਬ ਕਾਫੀ ਦੇਰ ਉਹਨਾਂ ਦੇ ਨਾਲ ਨਾਲ ਰਿਹਾ ਉਹਨਾਂ ਦੇ ਮੈਂ।
ਦਾਦਾ ਜੀ ਦੇ ਨਾਲ।
ਹਾਂ, ਕੰਮ ਸਿੱਖਣ ਤੋਂ ਪਹਿਲਾਂ ਵੀ ਨਾਲ ਹੀ ਰਹਿੰਦਾ ਹਾਂ ਉਹਨਾਂ ਦੇ ਨਾਲ ਹੀ ਮੈਂ।
ਠੀਕ ਹੈ, ਠੀਕ
ਹਾਂਜੀ, ਬਚਪਨ ਤੋਂ ਹੀ। ਜਿਵੇਂ ਛੁੱਟੀ ਹੋਣੀ ਕਿਸੇ ਦਿਨ, ਸੰਡੇ ਵਾਲੇ ਦਿਨ ਨਾਲ ਚਲੇ ਜਾਣਾ ਉਹਨਾਂ ਦੇ ਨਾਲ ਹੀ ਕੰਮ 'ਤੇ।
ਜੀ ਜੀ।
ਹਾਂਜੀ।
ਅੱਛਾ, ਤੁਹਾਡੇ ਦਾਦਾ ਜੀ ਨੇ ਕਿਹੜੇ ਗੁਰ ਤੁਹਾਨੂੰ ਦੱਸਿਆ ਨਕਾਸ਼ੀ ਦੇ ਵਿੱਚ, ਉਹਨਾਂ ਬਾਰੇ ਸਾਡੇ ਨਾਲ ਜਾਣਕਾਰੀ ਸਾਂਝੀ ਕਰੋ।
ਕਾਫੀ ਬਰੀਕੀ ਦੱਸੀ ਜੀ ਉਹਨਾਂ ਨੇ।
ਅੱਛਾ, ਮਤਲਬ ਉਦਾਹਰਨ ਦੇ ਤੌਰ ਤੇ ਕੁਝ ਦੱਸੋ ਸਾਨੂੰ।
ਹਾਂਜੀ। ਉਦਾਹਰਨ ਦੇ ਤੌਰ 'ਤੇ ਤੁਹਾਨੂੰ ਜਿਵੇਂ ਉਹਨਾਂ ਨੇ ਦੱਸਿਆ ਹੈ ਕਿ ਜਿਵੇਂ ਆਪਣਾ ਕੰਮ ਹੁੰਦਾ, ਇੱਕ ਮਨਵਤ ਦਾ ਕੰਮ ਹੁੰਦਾ, ਜਿਹੜਾ ਛੱਤ 'ਤੇ ਹੋਇਆ ਦਰਬਾਰ ਸਾਹਿਬ ਦੇ ਅੰਦਰ, ਠੀਕ ਹੈ ਜੀ, ਜਿਹਦੇ ਉੱਤੇ ਸੋਨੇ ਦੀ ਪਰਤ ਲੱਗਦੀ ਹੈ, 24 ਕੈਰਟ ਵਰਕ ਦੀ ਲੱਗਦੀ ਹੈ।
ਹਾਂਜੀ ਹਾਂਜੀ ਜੀ। ਅੱਛਾ
ਉਸ ਤੋਂ ਪਹਿਲਾਂ ਦੀ ਗੱਚ ਦੀ ਜਿਹੜੀ ਹੁੰਦੀ ਹੈ ਸਿਲਾਈ ਕੀਤੀ ਜਾਂਦੀ ਹੈ।
ਅੱਛਾ।
ਉਹਨਾਂ ਨੇ ਦੱਸਿਆ ਕਿ ਜਿਹੜੀ ਕਲਾ ਹੈ ਨਾ, ਜਿਹੜੀ ਮਨਾਵਤ ਦੀ ਸਿਲਾਈ ਹੈ ਜਿਹੜੀ, ਉਹ ਇਸ ਢੰਗ ਦੇ ਵਿੱਚ ਹੋਣੀ ਹੈ ਹੱਥ ਦੇ ਵਿੱਚ।
ਹਾਂਜੀ
ਜਿਹੜਾ ਸਿੱਧਾ ਹੱਥ ਹੈ ਨਾ ਬਿਲਕੁਲ, ਉਹ ਕਦੀ ਵੀ ਸੋਹਣਾ ਨਹੀਂ ਲੱਗਦਾ, ਚਪਟਾ ਹੋ ਜਾਂਦਾ।
ਜੀ। ਅੱਛਾ,
ਅਤੇ ਉਹ ਕਹਿੰਦੇ ਹੱਥ ਜਿਹੜਾ ਹੁੰਦਾ ਇੱਦਾਂ ਹੁੰਦਾ ਚਾਹੀਦਾ ਹਮੇਸ਼ਾ, ਅੱਗੋਂ ਨੀਵਾਂ, ਵਿੱਚੋਂ ਉੱਚਾ, ਫਿਰ ਨੀਵਾਂ, ਇੱਧਰ ਸਾਈਡਾਂ ਵੀ ਨੀਵੀਆਂ ਇਹਦੀਆਂ।
ਜਿਵੇਂ ਨੀਵਾਂ, ਉੱਚਾ, ਨੀਵਾਂ, ਤੇ ਇਹ ਤਿੰਨ ਹਿੱਸੇ, ਇੱਕ ਹੱਥ ਆ, ਇਹਦੇ ਤਿੰਨ ਹਿੱਸੇ ਆ, ਤੇ ਤਿੰਨ ਹਿੱਸੇ 'ਚ ਵੰਡ ਕੇ ਕੰਮ ਕਰਨਾ ਕੋਈ ਵੀ ਆ, ਜੋੜੀ 'ਚ ਕੰਮ ਨਹੀਂ ਕਰਨਾ ਕੋਈ ਵੀ।
ਹਾਂ। ਅੱਛਾ। ਅੱਛਾ।
ਇਹ ਬਰੀਕੀ ਦੱਸੀ ਆ। ਇਹਨੂੰ ਸਮਝਣ ਵਾਸਤੇ ਕਾਫੀ ਟਾਈਮ ਲੱਗਦਾ, ਮੈਨੂੰ ਕਈ ਸਾਲ ਲੱਗੇ ਇਹਨੂੰ ਸਮਝਣ ਵਾਸਤੇ।
ਅੱਛਾ, ਆਹ ਤੁਹਾਡੇ ਕੋਲੋਂ ਬੜੀ ਇੱਕ ਨਵੀਂ ਗੱਲ ਸਿੱਖਣ ਨੂੰ ਮਿਲੀ ਆ।
ਹਾਂ ਹਾਂਜੀ ਹਾਂਜੀ।
ਤੁਸੀਂ ਸੋਨੇ ਦਾ ਕੰਮ ਵੀ ਕਰ ਲੈਂਦੇ ਆ?
ਹਾਂਜੀ, ਸੋਨੇ ਦਾ ਹੀ ਕੰਮ ਕਰਦੇ ਆ ਜ਼ਿਆਦਾ।
ਸੋਨੇ ਦਾ ਕੰਮ ਵੀ ਕਰੀਦਾ।
ਹਾਂਜੀ ਹਾਂਜੀ।
ਤੇ ਜਿਹੜਾ ਸੋਨਾ ਇੱਕ ਸੁਨਿਆਰ ਸੋਨੇ ਦਾ ਕੰਮ ਕਰਦੇ ਆ, ਤੇ ਤੁਹਾਡੇ ਕੰਮ ਵਿੱਚ ਤੇ ਉਸ ਕੰਮ ਵਿੱਚ ਕੁਝ ਫਰਕ ਹੈ ਜਾਂ ਨਹੀਂ?
ਜੀ। ਬਹੁਤ ਫਰਕ ਹੈ ਜੀ।
ਅੱਛਾ।
ਹਾਂਜੀ, ਸਾਡੇ ਕੰਮ ਦੇ ਜਿਹੜੇ ਸੋਨਾ ਲੱਗਦਾ ਨਾ, ਇਹਦੀ ਪਰਤ ਹੁੰਦੀ ਇੱਕ।
ਅੱਛਾ।
ਇਹਨੂੰ ਚਮੜੇ ਦੇ ਵਿੱਚ ਕੁੱਟਿਆ ਜਾਂਦਾ ਵਾ।
ਅੱਛਾ।
ਇਹਦੀ ਪੱਤਰੀ ਹੁੰਦੀ ਕਿ ਬਣਾ ਕੱਢੀ ਦੀ, ਇਹਦੀ ਪੱਤਰੀ ਰਹਿਣੀ ਦੇ ਤੌਰ 'ਤੇ ਸੋਨੇ ਦੀ ਇੰਨੀ ਇੰਨੀ ਪੱਤਰੀਆਂ ਕਰਕੇ ਉਹਨੂੰ ਚਮੜੇ ਵਿੱਚ ਰੱਖ ਕੇ ਉਹਨੂੰ ਕੁੱਟ ਕੇ ਉਹਦਾ ਐਡਾ ਵਰਕ ਬਣ ਜਾਂਦਾ।
ਹਾਂ ਹਾਂ। ਹਾਂਜੀ।
ਉਹ ਵਰਕ ਜਿਹੜਾ ਹੈਗਾ ਸਿੰਗਲ ਸਿੰਗਲ ਕੱਟ ਕੇ ਜਿਹੜੀ ਆਪਾਂ ਸਿਲਾਈ ਕੀਤੀ ਹੁੰਦੀ ਆ, ਉਹ ਫਿਰ ਅਸੀਂ ਛੱਤ ਦੇ ਨਾਲ ਨਾਲ ਲਾਈ ਜਾਈਦੀ ਆ।
ਹਾਂਜੀ।
ਸਿੰਗਲ ਸਿੰਗਲ ਵਰਕ ਲੱਗਦਾ ਜੀ।
ਅੱਛਾ।
ਹਾਂਜੀ।
ਤੇ ਇਹ ਤਾਂ ਹੋ ਗਿਆ ਸੋਨੇ ਦਾ ਕੰਮ।
ਹਾਂਜੀ।
ਨਕਾਸ਼ੀ ਦੇ ਵਿੱਚ ਤੁਸੀਂ ਕੀ ਕੀ ਸਿੱਖਿਆ?
ਨੱਕਾਸ਼ੀ ਦੇ ਵਿੱਚ ਕਾਫੀ ਕੁਛ ਸਿੱਖਿਆ ਜੀ। ਹਰ ਚੀਜ਼ ਦਾ ਸਿੱਖਿਆ, ਰੰਗ ਦਾ ਦੇਖਿਆ, ਰੰਗ ਦਾ ਸਿੱਖਿਆ ਵਾ ਕਿ ਰੰਗ ਨੂੰ ਕਿੱਦਾਂ ਪਹਿਚਾਨਣਾ ਵਾ, ਕਿ ਇਹਦੀ ਕਮੀ ਪੇਸ਼ੀਆਂ ਕਿਵੇਂ ਦੂਰ ਕਰਨੀਆਂ ਵਾ।
ਹਾਂਜੀ। ਅੱਛਾ। ਜੀ।
ਸਾਰੀ ਬਰੀਕੀ ਬਰੀਕੀ ਕਮੀਆਂ ਦੱਸੀਆਂ ਵਾ।
ਅੱਛਾ।
ਹਰ ਕੰਮ ਦੀ ਨੱਕਾਸ਼ੀ ਵਿੱਚ ਕਾਫੀ ਤਰ੍ਹਾਂ ਦੇ ਕੰਮ ਹੁੰਦੇ ਆ।
ਅੱਛਾ।
ਹਰ ਤਰ੍ਹਾਂ ਦੀ ਜਾਨਵਰ ਦੇ ਪੂਛ ਦੀ ਵਾਲ ਜਿਹੜੇ ਹੁੰਦੇ ਆ, ਉਹਨੂੰ ਕਿਵੇਂ ਵਰਤਣਾ ਵਾ, ਕਿਵੇਂ ਇਸਤੇਮਾਲ ਕਰਨਾ, ਸਾਰੇ ਢੰਗ ਢੂਪ ਦੱਸੇ ਜਾਂਦੇ ਉਹਦੇ।
ਅੱਛਾ।
ਹਾਂਜੀ, ਉਹਦੀ ਡਰਾਇੰਗ ਵੱਖਰੀ ਹੁੰਦੀ ਨੱਕਾਸ਼ੀ ਦੀ, ਮਨਾਵਤ ਦੀ ਵੱਖਰੀ ਹੁੰਦੀ ਆ।
ਜੀ।
ਹਾਂਜੀ।
ਅੱਛਾ, ਜਿਸ ਤਰ੍ਹਾਂ ਤੁਹਾਡੇ ਪਿਤਾ ਜੀ ਨੇ ਦੱਸਿਆ ਸੀ ਵੀ ਜਿਹੜੇ ਬੁਰਸ਼ ਆ ਉਹ ਵਰਤਦੇ ਸੀ ਤੁਹਾਡੇ ਦਾਦਾ ਜੀ ਜਾਂ ਤੁਹਾਡੇ ਪਿਤਾ ਜੀ ਨੇ ਵਰਤਿਆ ਵੀ ਉਹ ਆਪ ਤਿਆਰ ਕਰਦੇ ਹੁੰਦੇ ਸੀ, ਤੁਸੀਂ ਵੀ ਉਵੇਂ ਕਰਦੇ ਆ ਜਾਂ ਬਾਜ਼ਾਰੋਂ ਬੁਰਸ਼ ਲੈਂਦੇ ਆ?
ਹਾਂਜੀ। ਹਾਂਜੀ। ਜੀ। ਜੀ। ਹਾਂਜੀ। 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 ਨਹੀਂ, ਕਈ ਬੁਰਸ਼ ਜਿਹੜੇ ਹੈਗੇ ਆ ਉਹ ਬਾਜ਼ਾਰੋਂ ਲਿਆਈਦੇ ਆ, ਅਤੇ ਬਾਕੀ ਜਿਹੜੇ ਉਹ ਤਿਆਰ ਕਰਦੇ ਆ।
ਅੱਛਾ। ਬਾਕੀ ਤੁਸੀਂ ਆਪ ਤਿਆਰ।
ਤਿਆਰ ਹੀ ਕਰਦੇ ਆ ਜੀ। ਉਹ ਗਲਹਿਰੀ ਦੀ ਪੂਛ ਦੇ ਵਾਲ ਹੁੰਦੇ ਆ ਜੀ।
ਹਾਂਜੀ।
ਉਹਦੀ ਪੂਛ ਦੇ ਵਾਲ ਜਿਹੜੇ ਹੁੰਦੇ ਕਬੂਤਰ ਦੀ ਖੰਭ ਦੇ ਵਿੱਚ ਨਾ, ਵਿੱਚ ਲੈ ਕੇ ਤੀਲੇ ਦੇ ਨਾਲ ਮਦਦ ਨਾਲ ਉਹਨਾਂ ਦੀ ਕਲਮ ਤਿਆਰ ਕੀਤੀ ਜਾਂਦੀ ਆ।
ਹਾਂਜੀ। ਅੱਛਾ।
ਹਾਂਜੀ, ਉਹਦਾ ਵਰਤਣ ਵਾਸਤੇ ਵੀ ਕੋਈ ਢੰਗ ਹੁੰਦਾ ਵੱਖਰਾ ਉਹਦਾ, ਹੌਲੇ ਹੱਥ ਚਲਾਉਣੀ ਪੈਂਦੀ ਉਹਨੂੰ।
ਅੱਛਾ।
ਉਹ ਇਸ ਕਰਕੇ ਵਰਤੀ ਜਾਂਦੀ ਹੈ ਕਿ ਉਹਨੂੰ ਜਦੋਂ ਇੱਕ ਵਾਰੀ ਤੁਸੀਂ ਰੰਗ ਦੇ ਵਿੱਚ ਡੁਬੋ ਦਿੱਤਾ ਨਾ ਉਹਨੂੰ, ਤੇ ਉਹਨੂੰ ਜਿੰਨੀ ਮਰਜ਼ੀ ਲੰਬੀ ਦੇਰ ਤੱਕ ਚਲਾ ਸਕਦੇ ਤੁਸੀਂ ਉਹਨੂੰ।
ਹਾਂਜੀ। ਅੱਛਾ।
ਹਾਂ, ਉਹਦੀ ਵੱਖਰੀ ਹੁੰਦੀ, ਉਹਨੂੰ ਕਹਿੰਦੇ ਕੰਘੀ ਆਰਟ ਹੁੰਦੀ ਆ। ਉਹ ਕੰਘੀ ਵਾਂਗੂ ਮਤਲਬ ਡਿਜ਼ਾਈਨ ਪਾਉਂਦੀ ਆ।
ਅੱਛਾ।
ਜਿਵੇਂ ਬਰੀਕ ਕੰਘੀ ਹੁੰਦੀ ਨਾ, ਅੱਗੋਂ ਬਰੀਕ ਪਿੱਛੋਂ ਚੌੜੀ ਹੋ ਜਾਂਦੀ ਆ, ਉਸ ਢੰਗ ਵਾਸਤੇ ਹੁੰਦੀ ਆ।
ਜੀ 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 ਜੀ। ਅੱਛਾ ਅੱਛਾ।
ਇੱਕ ਹੁੰਦੀ ਆ ਨਿਓਲੇ ਦੇ, ਮਤਲਬ ਨਿਓਲੇ ਦੇ ਵਾਲਾਂ ਵਾਲੀ, ਉਹ ਉਹਨੂੰ ਤੈਵਾਂ ਦੇ ਰੰਗ ਰੱਖਣ ਵਾਸਤੇ ਵਰਤਿਆ ਜਾਂਦਾ।
ਅੱਛਾ। ਅੱਛਾ।
ਉਹ ਜਿਵੇਂ ਵੀ ਮਰਜ਼ੀ ਰੰਗ ਦੇ ਵਿੱਚ ਡੁਬੋਉਂਦੇ ਆ ਨਾ ਉਹਨੂੰ, ਤਾਂ ਉਹ ਆਪਣੇ ਆਪ ਚਪਟੀ ਹੋ ਜਾਂਦੀ ਆ।
ਹਾਂਜੀ।
ਉਹ ਵਾਲ ਜਿਹੜੇ ਸਿੱਧੇ ਹੋ ਜਾਂਦੇ ਇੱਕਦਮ ਹੀ।
ਅੱਛਾ।
ਉਹਦਾ ਇਹ ਢੰਗ ਆ। ਘੋੜੇ ਦੀ ਪੂਛ ਦੇ ਵਾਲ ਵੀ ਵਰਤੇ ਜਾਂਦੇ ਆ, ਉਹਦਾ ਵੱਖਰਾ ਢੰਗ ਆ ਆਪਣਾ।
ਅੱਛਾ, ਘੋੜੇ ਦੀ ਪੂਛ ਦੇ ਵਾਲ ਵੀ ਬੁਰਸ਼ ਦੇ ਲਈ ਵਰਤੇ ਜਾਂਦੇ।
ਹਾਂਜੀ ਹਾਂਜੀ। ਬੁਰਸ਼ ਦੇ ਲਈ ਵਰਤੇ ਜਾਂਦੇ, ਉਹਦਾ ਵੱਖਰਾ ਢੰਗ ਹੈ ਜੀ।
ਸੋ ਮੈਂ ਇੱਕ ਗੱਲ ਤੁਹਾਨੂੰ ਸੰਗਤ ਜੀ ਇੱਥੇ ਦੱਸਾਂਗਾ, ਹੁਣ ਤੱਕ ਤਾਂ ਮੈਨੂੰ ਸਿਰਫ ਇੰਨਾ ਹੀ ਪਤਾ ਸੀ ਵੀ ਜਿਹੜੇ ਘੋੜੇ ਦੀ ਪੂਛ ਤੇ ਵਾਲ ਹੁੰਦੇ ਆ ਉਹ ਸਰੰਗੀ, ਦਿਲਰੁਬਾ ਜਾਂ ਤੰਤੀ ਸਾਜ਼ ਜਿਹੜੇ ਗੱਜ ਨਾਲ ਵੱਜਦੇ ਆ, ਉਹਦੇ ਗੱਜ ਦੇ ਵਿੱਚ ਘੋੜੇ ਦੀ ਪੂਛ ਦੇ ਵਾਲਾਂ ਦੀ ਵਰਤੋਂ ਹੁੰਦੀ ਆ। ਪਰ ਅੱਜ ਪਹਿਲੀ ਵਾਰ ਪਤਾ ਲੱਗਿਆ ਵੀ ਬੁਰਸ਼ ਦੇ ਵਿੱਚ ਵੀ ਘੋੜੇ ਦੀ ਪੂਛ ਦੇ ਵਾਲ ਵਰਤੇ ਜਾਂਦੇ ਆ। ਸੋ ਅੱਗੇ ਚੱਲਦੇ ਆ, ਉਹ ਜਿਹੜੇ ਘੋੜੇ ਦੀ ਪੂਛ ਦੇ ਵਾਲ ਤੁਸੀਂ ਦੱਸਦੇ ਆ, ਉਹਨੂੰ ਕਿਸ ਜਗ੍ਹਾ ਤੇ ਵਰਤਦੇ ਆ?
ਉਹਨੂੰ ਜਦੋਂ ਅਸੀਂ ਮਨਾਵਰ ਦਾ ਕੰਮ ਤਿਆਰ ਕਰਦੇ ਹਾਂ ਗੱਚ ਦਾ ਬੇਸ ਕਰਕੇ, ਠੀਕ ਹੈ, ਉਹਦੇ ਉੱਤੇ ਜਿਹੜਾ ਸੋਨਾ ਲੱਗਦਾ ਨਾ, ਉਹਦੀ ਸਫਾਈ ਉਹਦੇ ਨਾਲ ਕੀਤੀ ਜਾਂਦੀ ਆ।
ਹਾਂਜੀ। ਹਾਂਜੀ।
ਘੋੜੇ ਦੀ ਪੂਛ ਦੇ ਵਾਲ ਦੀ ਖਾਸੀਅਤ, ਉਹ ਤਿੱਖੇ ਬੜੇ ਹੁੰਦੇ ਆ।
ਹਾਂਜੀ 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 ਜੀ।
ਠੀਕ ਹੈ ਜੀ। ਉਹ ਜਿਹਦਾ ਬਰੀਕ ਬਰੀਕ ਫਾਲਤੂ ਸੋਨਾ ਵੀ ਲੱਗਾ ਹੁੰਦਾ ਨਾ, ਉਹ ਵੀ ਕੱਢ ਲਿਆਉਂਦਾ ਜੜ੍ਹਾਂ 'ਚੋਂ, ਉਹਨੂੰ ਤਾਂ ਵਰਤਿਆ ਜਾਂਦਾ ਜੀ।
ਅੱਛਾ ਅੱਛਾ, ਮਤਲਬ ਸੋਨੇ ਦੇ ਕੰਮ ਦੇ ਵਿੱਚ ਘੋੜੇ ਦੀ ਪੂਛ ਦੇ ਤੁਸੀਂ।
ਹਾਂਜੀ, ਸਫਾਈ ਵਾਸਤੇ ਪੂਛ ਦੇ ਜਾਂ ਉਹਨੂੰ ਪੇਂਟ ਕਰਨ ਵਾਸਤੇ, ਜਿੱਥੇ ਮਤਲਬ ਬੁਰਸ਼ ਜਿਹੜਾ ਤੁਹਾਡਾ ਸਿੱਧਾ ਨਹੀਂ ਚੱਲਣਾ ਉੱਭਰੇ ਕੰਮ ਦੇ ਉੱਤੇ, ਉਹ ਉੱਥੇ ਘੋੜੇ ਦੇ ਪੂਛ ਦੇ ਵਾਲ ਚੱਲਦੇ ਆ।
ਹਾਂਜੀ।
ਉਹ ਨਾ ਰੰਗ ਵੱਧ ਲੱਗਣ ਦੇਗਾ ਨਾ ਘੱਟ ਲੱਗਣ ਦੇਗਾ।
ਕਿੰਨੀ ਉਮਰ ਸੀ ਜਦੋਂ ਤੁਸੀਂ ਨਕਾਸ਼ੀ ਦਾ ਕੰਮ ਸਿੱਖਣਾ ਸ਼ੁਰੂ ਕੀਤਾ ਸੀ?
93 ਦਾ ਜਨਮ ਹੈ ਜੀ ਮੇਰਾ, 3 ਨਵੰਬਰ 1993 ਦਾ।
ਅੱਛਾ
ਹਾਂਜੀ, ਉਸ ਹਿਸਾਬ ਨਾਲ ਮੇਰੀ ਉਹੀ 14 ਕੁ ਸਾਲ ਦੀ ਉਮਰ ਹੋਈ।
ਅੱਛਾ, 14 ਸਾਲ ਦੀ ਉਮਰ ਦੇ ਵਿੱਚ ਤੁਸੀਂ ਇਸ ਲਾਈਨ 'ਚ ਆ ਗਏ ਸੀ।
ਹਾਂਜੀ ਹਾਂਜੀ ਜੀ ਜੀ।
ਤੇ ਤੁਹਾਡੇ ਦਾਦਾ ਜੀ ਨੇ ਜਾਂ ਤੁਹਾਡੇ ਪਿਤਾ ਜੀ ਨੇ ਇਹ ਨਹੀਂ ਕਿਹਾ ਵੀ ਪੁੱਤ ਤੂੰ ਪੜ੍ਹ ਲਿਖ ਕੇ ਕੁਛ ਅੱਗੇ ਹੋਰ ਬਣ, ਤੈਂ ਇਹ ਕੰਮ ਤੋਂ ਕੀ ਲੈਣਾ?
ਨਹੀਂ, ਕਿਹਾ ਤਾਂ ਹੈ ਸੀ, ਘਰ ਦੇ ਤੇ ਕਹਿੰਦੇ ਸੀ ਸਾਰੇ ਜਾਣੇ, ਪਰ ਥੋੜ੍ਹਾ ਮੈਂ ਆਪਣੀ ਆਪ ਥੋੜ੍ਹੀ ਜਿਹੀ ਜਿੱਦ ਫੜ ਲਈ ਸੀ, ਮੈਂ ਇਸੇ ਕੰਮ 'ਚ ਆਉਣਾ ਵਾ।
ਜੀ। ਵੀ ਇਹੀ ਕੰਮ ਸੀ।
ਹਾਂਜੀ, ਫਿਰ ਦਾਦਾ ਜੀ ਨੇ ਮੇਰਾ ਸਾਥ ਦਿੱਤਾ ਮੇਰਾ, ਅਤੇ ਉਹ ਫਿਰ ਦਾਦਾ ਜੀ ਕੋਲ ਕਾਫੀ ਕੁਛ ਸਿੱਖਿਆ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਇਹੀ ਮਨ 'ਚ ਖਿਆਲ ਕਿਉਂ ਆਇਆ, ਕੀ ਕਾਰਨ ਸੀਗਾ?
ਮੈਂ ਜਾਂਦਾ ਬਚਪਨ ਤੋਂ ਹੀ ਇਹ ਕੰਮ ਦੇਖਦਾ ਹਾਂ ਸ਼ੁਰੂ ਤੋਂ ਹੀ। ਜਦੋਂ ਛੁੱਟੀ ਆਉਣੀ ਕਿਸੇ ਦਿਨ, ਜਿਵੇਂ ਐਤਵਾਰ ਦੀ ਛੁੱਟੀ ਹੋਣੀ, ਦਾਦਾ ਜੀ ਨਾਲ ਚਲੇ ਜਾਣਾ, ਅਤੇ ਉਹ ਸ਼ੌਂਕ ਜਿਹੜਾ ਬਚਪਨ ਤੋਂ ਹੀ ਜਾਗਦਾ ਸੀ ਅੰਦਰ, ਅਤੇ ਉਹ ਫਿਰ ਰੰਗ ਲੈ ਗਿਆ ਕਿਸੇ ਨਾ ਕਿਸੇ ਦਿਨ।
ਜੀ। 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 ਹੁਣ ਤੱਕ ਤੁਸੀਂ ਕਿੱਥੇ-ਕਿੱਥੇ ਨਕਾਸ਼ੀ ਦਾ ਕੰਮ ਕਰ ਚੁੱਕੇ ਹੋ?
ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਕੀਤਾ ਜੀ।
ਹਾਂਜੀ।
ਉਸ ਤੋਂ ਇਲਾਵਾ ਹੀ ਪਾਕਿਸਤਾਨ ਚਲੇ ਗਏ ਅਸੀਂ।
ਅੱਛਾ।
ਫਿਰ ਸਿੰਘ ਸ਼ਹੀਦਾਂ ਗੁਰਦੁਆਰਾ ਸੁਹਾਣੇ ਆ।
ਅੱਛਾ।
ਇਸ ਤੋਂ ਸਿਵਾ ਗੁਰਦੁਆਰੇ ਇੱਥੇ ਸੀਸਗੰਜ ਸਾਹਿਬ ਆ ਗਏ, ਬੰਗਲਾ ਸਾਹਿਬ, ਨਾਨਕ ਪਿਓ।
ਜੀ।
ਹਾਂਜੀ, ਇੱਥੇ ਦਿੱਲੀ ਦੇ ਵਿੱਚ ਛੋਟੇ ਸਾਹਿਬਜ਼ਾਦੇ ਗੁਰਦੁਆਰਾ ਫਤਿਹ ਨਗਰ, ਉਹ ਕੀਤੇ ਆ।
ਜੀ।
ਉਸ ਤੋਂ ਇਲਾਵਾ ਹੋਰ ਵੀ ਕਾਫੀ ਗੁਰਦੁਆਰੇ ਕੀਤੇ, ਜਿਵੇਂ ਰਾਜਾ ਸਾਹਿਬ ਹੋ ਗਏ ਬੰਗੇ ਦੇ ਵਿੱਚ ਆ, ਜਗਰਾਉਂ ਦੇ ਵਿੱਚ ਕਾਫੀ ਗੁਰਦੁਆਰੇ ਕੀਤੇ, ਮੋਗੇ ਸਾਈਡ, ਐਵੇਂ ਬਾਘਾ ਪੁਰਾਣੇ ਕੀਤੇ ਆ।
ਜੀ। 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 ਅੱਛਾ ਜੀ।
ਹਾਂਜੀ ਹਾਂਜੀ, ਕਾਫੀ ਜਗ੍ਹਾ ਗੁਰਦੁਆਰੇ ਕੀਤੇ, ਹਰਿਦੁਆਰ ਗਿਆ, ਮਹਾਰਾਸ਼ਟਰ ਵਗੈਰਾ ਸਾਰੇ ਪਾਸੇ ਕੰਮ ਕੀਤਾ ਜੀ।
ਠੀਕ ਹੈ। ਭਾਰਤ ਦੀ ਧਰਤੀ ਤੋਂ ਬਿਨਾਂ, ਪੰਜਾਬ ਦੀ ਧਰਤੀ ਤੋਂ ਬਿਨਾਂ ਕਿਤੇ ਵਿਦੇਸ਼ਾਂ 'ਚ ਵੀ ਗਏ ਹੋ ਨਕਾਸ਼ੀ ਦਾ ਕੰਮ ਕਰਨ ਲਈ?
ਨਹੀਂ, ਵਿਦੇਸ਼ਾਂ 'ਚ ਮੈਂ ਗਿਆ ਨਹੀਂ ਜੀ। ਕੰਮ ਮਿਲਦਾ ਹੀ ਲੇਕਿਨ ਮੈਂ ਗਿਆ ਨਹੀਂ, ਕਿਉਂਕਿ ਲੋੜ ਤੋਂ ਜ਼ਿਆਦਾ ਸਾਨੂੰ ਕੰਮ ਇੱਥੇ ਹੀ ਮਿਲੀ ਜਾਂਦਾ ਜੀ, ਸਾਨੂੰ ਲੋੜ ਹੀ ਨਹੀਂ ਬਾਹਰ ਜਾਣ ਦੀ।
ਅੱਛਾ। ਠੀਕ ਹੈ। ਨਕਾਸ਼ੀ ਦਾ ਕੰਮ ਸਿੱਖ ਧਰਮ ਦੇ ਵਿੱਚ ਕਦੋਂ ਸ਼ੁਰੂ ਹੋਇਆ, ਇਹਦੇ ਬਾਰੇ ਜਾਣਕਾਰੀ ਹੈ?
ਜੀ। ਹਾਂਜੀ, ਇਹ ਸੁਣਿਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ ਹੀ ਸ਼ੁਰੂ ਹੋਇਆ ਜੀ।
ਅੱਛਾ।
ਉਹਨਾਂ ਨੇ ਝਨੋਟ ਦੇ ਵਿੱਚ ਦੇਖਿਆ ਸੀ ਇਹ ਕੰਮ ਪਹਿਲਾਂ, ਪਾਕਿਸਤਾਨ ਦੇ ਵਿੱਚ ਝਨੋਟ, ਉੱਥੇ ਦੇਖਿਆ ਸੀ ਇਹਨਾਂ ਨੇ ਕੰਮ। ਫਿਰ ਸ਼ਾਹੀ ਕਿਲ੍ਹੇ 'ਚ ਕੰਮ ਹੋਇਆ, ਸ਼ਾਹੀ ਕਿਲ੍ਹੇ ਦੇ ਕੰਮ ਸਿੱਖੇ, ਫਿਰ ਦਰਬਾਰ ਸਾਹਿਬ ਲੱਗੇ ਸਾਰੇ ਕਾਰੀਗਰ। ਉਸ ਤੋਂ ਪਹਿਲਾਂ ਮੁਸਲਮਾਨ ਕਾਰੀਗਰਾਂ ਨੇ ਕੰਮ ਕੀਤਾ ਸੀ ਦਰਬਾਰ ਸਾਹਿਬ ਦੇ ਅੰਦਰ। ਅਤੇ ਫਿਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਕੀਤਾ ਕਿ ਉਹ ਕਹਿੰਦੇ ਕਿ ਸਾਨੂੰ ਸਿੱਖ ਧਰਮ ਦਾ ਚਾਹੀਦਾ ਵਾ ਜਿਹੜਾ ਕੰਮ।
ਅੱਛਾ।
ਹਾਂਜੀ ਹਾਂਜੀ, ਕਿ ਉਹ ਆਪਣੇ ਤਰੀਕੇ ਨਾਲ ਕੰਮ ਕਰਦੇ ਸੀ। ਫਿਰ ਇਹਨਾਂ ਨੇ ਆਪਣੇ ਪਹਿਲੇ ਸਾਡੇ ਹੋਏ ਨਕਾਸ਼ ਜਿਹੜੇ ਹੋਏ ਸੀ, ਉਹ ਕੇਹਰ ਸਿੰਘ ਹੋਏ ਸੀ।
ਅੱਛਾ ਜੀ।
ਹਾਂਜੀ, ਜੇ ਦਰਬਾਰ ਸਾਹਿਬ ਪਹਿਲੇ ਨਕਾਸ਼ ਲੱਗੇ, ਉਹ ਕੇਹਰ ਸਿੰਘ ਹੋਏ ਸੀ।
ਅੱਛਾ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਨਕਾਸ਼ੀ ਕੀਤੀ ਸੀ ਸਭ ਤੋਂ ਪਹਿਲੇ ਨਕਾਸ਼, ਉਹਨਾਂ ਦਾ ਨਾਮ ਕੇਹਰ ਸਿੰਘ ਸੀ।
ਹਾਂਜੀ, ਕੇਹਰ ਸਿੰਘ। ਹਾਂਜੀ, ਘਰਾਣੇ ਹੁੰਦੇ ਸੀ ਨਾ ਆਪਣੇ ਆਪਣੇ ਸਾਰਿਆਂ ਦੇ
ਅੱਛਾ, ਇਹਦੇ ਵਿੱਚ ਵੀ ਘਰਾਣੇ ਆ?
ਘਰਾਣੇ ਆ ਜੀ। ਜਿਵੇਂ ਸਾਡੇ ਦਾ ਘਰਾਣਾ ਜਿਹੜਾ ਚੱਲਦਾ ਪਿਆ ਹੁਣ ਸਟਾਰਟਿੰਗ ਤੋਂ, ਜਵਾਲਾ ਸਿੰਘ ਘਰਾਣੇ ਤੋਂ।
ਤੁਸੀਂ ਕਿਹੜੇ ਘਰਾਣੇ ਚੋਂ?
ਜਿਵੇਂ ਜਵਾਲਾ ਸਿੰਘ, ਉਹਨਾਂ ਦੇ ਗਾਂਹ ਹੀ ਮਹਿਤਾਬ ਸਿੰਘ, ਤੇ ਤੁਹਾਨੂੰ ਦੱਸਿਆ ਹੀ ਦਰਬਾਰ ਸਾਹਿਬ ਜਿਨ੍ਹਾਂ ਨੇ ਭੀਤੀ ਦਾ ਕੰਮ ਕੀਤਾ ਵਾ।
ਹਾਂਜੀ, ਹਾਂ ਹਾਂ।
ਜਵਾਲਾ ਸਿੰਘ ਜਿਹੜੇ ਹੈਗੇ ਸੀ ਨਾ, ਉਹਨਾਂ ਨੇ ਦਰਬਾਰ ਉੱਥੇ ਵੀ ਕੀਤਾ ਸੀ, ਪਾਕਿਸਤਾਨ ਸ਼ਾਹੀ ਕਿਲ੍ਹੇ ਦੇ ਵਿੱਚ ਡੇਰਾ ਸਾਹਿਬ ਕੀਤਾ ਸੀ ਉਹਨਾਂ ਨੇ ਕੰਮ, ਕਹਿੰਦੇ ਪੁਰਾਣਾ।
ਅੱਛਾ।
ਤੇ ਦਰਬਾਰ ਸਾਹਿਬ ਦੱਖਣੀ ਪਾਸੇ ਕੀਤਾ ਸੀ ਉਹਨਾਂ ਨੇ, ਹਰ ਕੀ ਪੌੜੀ ਦੇ ਦੱਖਣ ਵਾਲੇ ਪਾਸੇ ਕੰਮ ਕੀਤਾ ਸੀ ਉਹਨਾਂ ਨੇ ਸਾਰੇ।
ਅੱਛਾ।
ਹਾਂਜੀ, ਗਾਂਹ ਉਹਨਾਂ ਦੇ ਬੇਟੇ ਜਿਹੜੇ ਸੀ ਮਹਿਤਾਬ ਸਿੰਘ, ਉਹਨਾਂ ਦਾ ਮਿਊਜ਼ੀਅਮ ਦੇ ਵਿੱਚ ਨਾ ਹੱਥ ਦਾ ਮਤਲਬ ਪੈਨਸਲ ਦੇ ਨਾਲ ਆਰਟ ਬਣਿਆ, ਸਕੈਚ ਬਣਿਆ ਹੋਇਆ ਵਾ ਬਾਬੇ ਟੱਲ ਦਾ।
ਜੀ। ਅੱਛਾ।
ਉਹ ਵੀ ਉੱਥੇ ਲੱਗਿਆ ਹੋਇਆ ਮਿਊਜ਼ੀਅਮ ਦੇ ਵਿੱਚ, ਬਕਾਇਦਾ ਨਾਮ ਲਿਖੇ ਹੋਏ ਆ।
ਅੱਛਾ, ਤੇ ਜਿਹੜੀ ਤੁਸੀਂ ਵਰਤਦੇ ਹੋ ਇਹ ਸ਼ੈਲੀ ਤੇ ਇਸਲਾਮਿਕ ਸ਼ੈਲੀ, ਇਹਦੇ 'ਚ ਕੋਈ ਫਰਕ ਹੈ ਜਾਂ ਨਹੀਂ?
ਫਰਕ ਤਾਂ ਹੈ ਜੀ ਕਾਫੀ।
ਕਿਸ ਚੀਜ਼ ਦਾ ਫਰਕ?
ਇਹ ਚੀਜ਼ ਨਾ ਸਮਝਾਉਣੀ ਔਖੀ ਆ, ਕਿਸੇ ਵਾਸਤੇ ਸਮਝਣੀ ਔਖੀ ਆ।
ਅੱਛਾ।
ਹਾਂਜੀ, ਇਹ ਅਸੀਂ ਜਿਹੜਾ ਇਸ ਚੀਜ਼ ਦੇ ਨਾਲ ਜੁੜਿਆ ਹੋਇਆ ਨਾ ਪੁਰਾਣਾ, ਉਹੀ ਇਹ ਚੀਜ਼ ਨੂੰ ਸਮਝ ਸਕਦਾ ਵਾ, ਦੇਖ ਕੇ ਪਛਾਣ ਸਕਦਾ।
ਜੀ। ਨਹੀਂ, ਉਦਾਹਰਨ ਦੇ ਤੌਰ 'ਤੇ ਤੁਸੀਂ ਕੁਛ ਦੱਸੋ, ਮਤਲਬ ਕਿਹੜੀ ਚੀਜ਼ ਦਾ ਕੀ ਫਰਕ ਹੁੰਦਾ ਹੈਗਾ?
ਫਰਕ ਐਵੇਂ ਆ ਜੀ, ਸਾਡੀ ਜਿਹੜੇ ਤੁਹਾਨੂੰ ਦੱਸਿਆ ਸੀ ਕਿ ਜਿਹੜੇ ਸਾਡੇ ਜਿਹੜੇ ਫੁੱਲ ਹੁੰਦੇ ਆ ਨਾ, ਕਦੇ ਜੋੜੀ ਦੇ ਵਿੱਚ ਨਹੀਂ ਹੁੰਦੇ।
ਜੀ। ਜੀ।
ਜਿਵੇਂ ਦੇ ਪੱਤਰ ਹੁੰਦੇ ਆ, ਇੱਕ ਸੈਂਟਰ 'ਚ ਪੌਗਾ ਹੋਏਗਾ ਅਤੇ ਪੰਜ ਉਹਦੀ ਪੰਖੜੀਆਂ ਹੋਣਗੀਆਂ।
ਜੀ। ਜੀ। ਜੀ।
ਐਵੇਂ ਕੋਈ ਵੀ ਉਹਦੀ ਚੀਜ਼ ਜਿਹੜੀ ਜੋੜੀ 'ਚ ਨਹੀਂ ਹੋਊਗੀ, ਇੱਕ ਚੀਜ਼ ਜਿਹੜੀ ਹੋਊਗੀ ਹਵਾ ਦੇ ਵਿੱਚ ਜਾਂਦੀ ਹੋਏਗੀ।
ਅੱਛਾ।
ਇਹ ਸਾਡੀ ਚੀਜ਼ ਇਹ ਜੁੜਦੀ ਆ ਨਾ, ਜਿਵੇਂ ਕੋਈ ਤੁਸੀਂ ਹਰਿਮੰਦਰ ਸਾਹਿਬ ਦੇਖਦੇ ਹੋ, ਦਹਿਨ ਬਣਿਆ ਹੋਏਗਾ, ਠੀਕ ਹੈ, ਦੀਵਾਰ ਦੇ ਉੱਤੇ, ਉਹਦੇ ਥੱਲੇ ਡਾਟ ਬਣੀ ਆ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ।
ਡਾਟ ਦੇ ਵਿੱਚੋਂ ਕੀ ਦਿਖਦਾ ਪਿਆ ਸਾਹਮਣੇ ਪਾਸੇ ਕਿ ਇੱਕ ਮਤਲਬ ਕੜਵੰਜ ਬਣੀ ਹੋਈ ਆ।
ਅੱਛਾ।
ਕੜਵੰਜ ਦੇ ਉੱਤੇ ਗਮਲਾ ਪਿਆ, ਗਮਲੇ ਦੇ ਵਿੱਚ ਗੁਲਦਸਤਾ ਵਾ, ਇੱਕ ਸਾਈਡਾਂ 'ਤੇ ਪਿਆਂਦੀ ਪਈ ਆ, ਉਹਦੇ ਵਿੱਚੋਂ ਨਿਕਲਦਾ ਪਿਆ ਕਿ ਤੁਸੀਂ ਦੂਰੋਂ ਦੇਖਦੇ ਪਏ ਜੇ ਕਿਸੇ ਚੀਜ਼ ਨੂੰ।
ਹਾਂਜੀ। ਜੀ। ਜੀ। ਜੀ।
ਉਹਦੀ ਕੜਵੰਜ ਦੀ ਜਿਹੜੀ ਖਾਸੀਅਤ ਹੁੰਦੀ ਕਾਫੀ ਤਕੜੀ, ਵਿੱਚੋਂ ਉੱਚੀ ਹੁੰਦੀ, ਸਾਈਡਾਂ ਤੋਂ ਨੀਵੀਂ ਹੁੰਦੀ ਹਮੇਸ਼ਾ ਉਹ।
ਠੀਕ ਹੈ।
ਹਾਂਜੀ,
ਅੱਛਾ, ਤੇ ਜਿਹੜੀ ਫਿਰ ਇਸਲਾਮਿਕ ਸ਼ੈਲੀ ਹੁੰਦੀ ਆ, ਉਹਦੇ 'ਚ ਕੀ ਚੀਜ਼ ਹੁੰਦੀ?
ਉਹਦਾ ਵੱਖਰਾ ਹੀ ਹੁੰਦਾ ਜੀ। ਉਹ ਸਿੱਧੀਆਂ ਇੱਕ ਪੱਥਰ ਬਣਾਏ ਹੁੰਦੇ ਨੇ ਸਿੱਧੇ ਸਿੱਧੇ ਹੀ।
ਅੱਛਾ ਅੱਛਾ।
ਹਾਂਜੀ, ਉਹਦੀ ਜ਼ਿਆਦਾ ਬਰੀਕੀ 'ਚ ਨਹੀਂ ਜਾਂਦੇ, ਉਹਨਾਂ ਦੇ ਤਰੀਕੇ ਮਤਲਬ ਸ਼ੇਡਿੰਗ ਦੀ ਤਕਨੀਕ ਹੋ ਰਿਹਾ, ਸਾਡੀ ਹੋ ਰਿਹਾ।
ਸੋ ਮੇਰਾ ਅਗਲਾ ਸਵਾਲ ਉਹ ਇਹ ਹੈ, ਇੱਕ ਤਰੀਕੇ ਨਾਲ ਕਹਿ ਲਓ ਵੀ ਤੁਹਾਡਾ ਇਮਤਿਹਾਨ ਹੀ ਹੈ।
ਜੀ ਜੀ ਜੀ।
ਮੰਨ ਲਓ ਕਿਤੇ ਨਕਾਸ਼ੀ ਹੋਈ ਹੋਈ ਹੈ,
ਹਾਂਜੀ।
ਕਿਸੇ ਦੀਵਾਰ 'ਤੇ ਜਾਂ ਛੱਤ 'ਤੇ ਕਿਤੇ ਵੀ ਕੋਈ ਕਲਾਕ੍ਰਿਤੀ ਬਣੀ ਹੋਈ ਹੈ,
ਜੀ।
ਤੁਸੀਂ ਉਹਨੂੰ ਦੇਖ ਕੇ ਦੱਸ ਸਕਦੇ ਹੋ ਵੀ ਇਹ ਪੁਰਾਣੀ ਆ ਜਾਂ ਨਵੀਂ ਆ?
ਹਾਂਜੀ ਬਿਲਕੁਲ ਜੀ, ਇਹ ਬਿਲਕੁਲ ਪਤਾ ਲੱਗ ਜਾਏਗਾ ਜੀ। ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਇੱਕ ਦਾਇਰਾ ਹੁੰਦਾ ਹਰ ਚੀਜ਼ ਦਾ, ਨਿਯਮ ਹੁੰਦੇ ਆ ਹਰ ਚੀਜ਼ ਦੇ ਕੰਮ ਦੇ ਵਿੱਚ।
ਜੀ। ਜੀ।
ਜਦੋਂ ਸਾਨੂੰ ਕੰਮ ਸਿਖਾਇਆ ਜਾਂਦਾ ਨਾ, ਉਹ ਨਿਯਮ ਦੱਸੇ ਜਾਂਦੇ ਆ ਕਿ ਇਹ ਨਿਯਮ ਨਹੀਂ ਤੋੜਨਾ ਕੰਮ ਦੇ ਵਿੱਚ, ਜੋ ਮਰਜ਼ੀ ਹੋਏ ਇਹ ਨਿਯਮ ਦੇ ਵਿੱਚ ਹੀ ਰਹਿ ਕੇ ਚੱਲਣਾ ਵਾ।
ਅੱਛਾ। ਅੱਛਾ।
ਤੇ ਜਿਹੜਾ ਅਣਜਾਣ ਬੰਦਾ ਹੈਗਾ ਉਹ ਨਿਯਮ ਤੋੜ ਦਿੰਦਾ ਵਾ, ਤੇ ਉਹ ਤੋਂ ਤੁਹਾਨੂੰ ਪਤਾ ਲੱਗ ਜਾਂਦਾ ਕਿ ਇਹਨੇ ਆਹ ਚੀਜ਼ ਖਰਾਬ ਕਰਤੀ ਹੈ ਤੇ ਅਣਜਾਣ ਬੰਦੇ ਨੇ ਕੀਤਾ।
ਅੱਛਾ। ਵੀ ਜਿਸ ਤਰ੍ਹਾਂ ਤੁਸੀਂ ਭਾਈ ਹਰਭਜਨ ਸਿੰਘ ਨਕਾਸ਼ ਉਹਨਾਂ ਕੋਲੋਂ ਕੰਮ ਸਿੱਖਿਆ, ਤੁਹਾਡੇ ਦਾਦਾ ਜੀ,
ਹਾਂਜੀ,
ਉਹਨਾਂ ਕੋਲੋਂ ਬਰੀਕੀਆਂ ਸਿੱਖੀਆਂ
ਜੀ ਜੀ।
ਤੇ ਜੇ ਮੈਂ ਬੇਨਤੀ ਕਰਾਂ ਵੀ ਕੁਛ ਮੈਨੂੰ ਇੱਥੇ ਬਣਾ ਕੇ ਦਿਖਾਓ ਜਿਹੜਾ ਸੰਗਤਾਂ ਨੂੰ ਅੱਗੇ ਦਿਖਾ ਸਕੀਏ, ਤੁਸੀਂ ਇੱਦਾਂ ਕਰ ਸਕਦੇ ਹੋ ਹੁਣ?
ਹਾਂਜੀ ਬਿਲਕੁਲ, ਕੋਈ ਚੱਕਰ ਨਹੀਂ। ਇਸ ਚੀਜ਼ ਬਣਾ ਕੇ ਦਿਖਾਵਾਂਗੇ, ਜਿਵੇਂ ਇੱਕ ਹੱਥ, ਠੀਕ ਹੈ ਜੀ।
ਹਾਂਜੀ।
ਹੁਣ ਤੁਹਾਨੂੰ ਕੁਦਰਤ ਦਾ ਮਤਲਬ ਦੱਸਿਆ ਹੀ ਵੀ ਦਾਦਾ ਜੀ ਨੇ ਕੰਮ ਸਿਖਾਇਆ ਸੀ ਨਾ, ਪਹਿਲਾਂ ਹੀ ਤੁਹਾਨੂੰ ਦੱਸਿਆ ਸੀ ਮੈਂ ਕਿ ਜਿਹੜਾ ਕੁਦਰਤ ਦੇ ਨਾਲ ਜੁੜ ਕੇ ਕਿ ਹੱਥ ਜਿਹੜਾ ਹੈਗਾ ਬਿਲਕੁਲ ਸਿੱਧਾ ਚੰਗਾ ਨਹੀਂ ਲੱਗਦਾ।
ਹਾਂਜੀ ਹਾਂਜੀ। ਜੀ।
ਜਿਹੜੀ ਨੱਕਾਸ਼ੀ ਦਰਬਾਰ ਸਾਹਿਬ ਦੇ ਅੰਦਰ ਹੋਈ ਆ, ਉਹ ਕੁਦਰਤ ਦੇ ਨਾਲ ਜੁੜ ਕੇ ਮਤਲਬ ਹੱਥ ਦੇ ਨਾਲ ਮੇਲ ਕਰਕੇ ਫੇਰ ਹੀ ਹੋਈ ਆ।
ਜੀ। ਜੀ।
ਜਿਵੇਂ ਆ ਇੱਕ ਹੱਥ ਆ, ਆਹ ਤਿੰਨ ਪੋਟੇ ਆ, ਇਹ ਪੰਜ ਉਂਗਲਾਂ ਵਾ, ਹੈਗਾ ਹੱਥ ਇੱਕ ਆ, ਪਰ ਜੋੜੀ ਕਿਸੇ ਪਾਸੋਂ ਨਹੀਂ ਹੈਗੀ ਜੀ।
ਹਾਂਜੀ। ਅੱਛਾ। ਜੀ। ਜੀ। ਜੀ।
ਠੀਕ ਹੈ ਜੀ, ਸਿੰਗਲ ਆ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਫਲਾਵਰ ਵੀ ਇਸੇ ਮਤਲਬ ਫੁੱਲ ਵੀ ਇਸੇ ਤਰੀਕੇ ਨਾਲ ਬਣਾ ਕੇ ਦਿਖਾਉਣਾ। ਠੀਕ ਹੈ ਜੀ।
ਇਹ ਜੋ ਤੁਸੀਂ ਬਣਾ ਰਹੇ ਹੋ, ਇਹ ਕੀ ਬਣਾ ਰਹੇ ਹੋ?
ਇਹ ਗੁੱਲਰ ਦਾ ਫੁੱਲ ਹੈ ਜੀ, ਗੁੱਲਰ।
ਤੁਸੀਂ ਛਾਪਾ ਨਹੀਂ ਉਤਾਰਦੇ ਹੈਗੇ ਮਤਲਬ ਜਦੋਂ ਇਹ ਕੰਮ ਕਰਦੇ ਹੈਗੇ ਆ?
ਨਹੀਂ ਜੀ,
ਉੱਦਾਂ ਹੀ ਤੁਹਾਡੇ ਦਿਮਾਗ 'ਚ ਸਾਰੇ ਰੱਟੇ ਪਏ ਆ?
ਹਾਂਜੀ।
ਅਤੇ ਜਿੱਥੇ ਤੁਸੀਂ ਨਕਾਸ਼ੀ ਕਰਦੇ ਆ, ਇੱਦਾਂ ਬਿਨਾਂ ਦੇਖੇ ਤੋਂ ਹੀ ਤੁਸੀਂ ਇਹ ਬਣਾ ਦਿੰਦੇ ਆ ਕਿ ਜਾਂ ਤੁਸੀਂ ਉੱਥੇ ਕੋਈ ਛਾਪਾ ਵਰਤਦੇ ਆ?
ਨਹੀਂ, ਪਹਿਲਾਂ ਡਿਜ਼ਾਈਨ ਤਾਂ ਬਣਦਾ ਹੀ ਹੈ ਜੀ, ਪਹਿਲਾਂ ਹੱਥ ਨਾਲ ਲੀਕ ਲਈਦਾ, ਬਾਅਦ 'ਚ ਉਹਨੂੰ ਟਰੇਸ ਕਰ ਲਈਦਾ ਜੀ ਉੱਤੇ।
ਅੱਛਾ। ਜੀ। ਤੁਹਾਡੇ ਦਾਦਾ ਜੀ ਵੀ ਇਸੇ ਤਰ੍ਹਾਂ ਹੱਥ ਨਾਲ ਤਿਆਰ ਕਰਦੇ ਸੀ ਜਾਂ ਉਹ ਛਾਪਾ ਵਰਤਦੇ ਸੀ?
ਨਹੀਂ ਨਹੀਂ, ਹੱਥ ਨਾਲ ਹੀ ਜੀ, ਉਹਨਾਂ ਕੋਲ ਸਿੱਖਿਆ ਜੀ ਇਹ ਸਭ ਕੁਛ। ਹੁਣ ਤੁਹਾਨੂੰ ਮੈਂ ਇਹਦਾ ਸਮਝਾਉਂਦਾ ਜੀ। ਜਿਵੇਂ ਇਹ ਥੱਲੇ ਆ ਗਿਆ ਜੀ, ਇਹਦਾ ਪੈਰ ਡੋਡੀ ਆ ਗਈ, 1 2 3।
ਜੀ। ਹਾਂਜੀ।
ਠੀਕ ਹੈ ਜੀ, 1 2 3 ਸੈਂਟਰ ਲੱਪ ਹੋਊਗਾ, 1 2 3, 1 2 3, 1 2 3।
ਹਾਂਜੀ। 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 ਹਾਂਜੀ।
ਠੀਕ ਹੈ ਜੀ, ਤਿੰਨ ਹਿੱਸੇ।
ਅੱਛਾ, ਤਿੰਨ ਹਿੱਸੇ ਆ ਗਏ।
ਇਹ ਵੀ ਤੁਹਾਨੂੰ ਦੱਸਿਆ ਜੋੜੀ 'ਚ ਨਹੀਂ ਬਣਨਾ।
ਹਾਂਜੀ ਹਾਂ।
1 2 3 4 5, ਇਹ 5 ਆ ਤੇ ਇੱਕ ਪੱਤਰ ਬਣ ਗਿਆ।
ਅੱਛਾ। ਜੀ।
ਠੀਕ ਹੈ ਜੀ। ਆਹ ਤਿੰਨ ਆ, ਆਹ ਤਿੰਨ ਆ, ਸਾਰੇ ਤਿੰਨ ਤਿੰਨ ਹਿੱਸੇ ਬਣੇ ਆ। ਠੀਕ ਹੈ ਜੀ।
ਅੱਛਾ ਅੱਛਾ।
ਠੀਕ ਹੈ ਜੀ, ਇਹ ਫੁੱਲ ਤਿਆਰ ਹੋ ਗਿਆ।
ਜੀ।
ਇੱਕ ਤੁਹਾਨੂੰ ਹੋਰ ਬਣਾ ਕੇ ਦਿਖਾ ਦਿੰਦਾ।
ਇਹਦੀ ਵੀ ਆਹ ਦੇਖ ਲਓ ਜੀ, ਆਹ ਸੈਂਟਰ ਹੈ, ਇੱਕ ਫੁੱਲ ਆ, 1 2 3 4 5 ਅਤੇ ਇੱਕ ਸਿੰਗਲ ਆ ਵੀ ਸਿੰਗਲ ਆ ਵੀ ਸਿੰਗਲ ਆ, ਇਹ ਦੋ ਵੀ ਬਣ ਜਾਂਦੇ ਆ।
ਹੂੰ ਜੀ, ਹੂੰ
ਠੀਕ ਹੈ ਜੀ।
ਹੂੰ ਜੀ।
ਇਹ ਇੱਕ ਫੁੱਲ ਆ, ਪੰਜ ਹਿੱਸੇ 'ਚ ਬਣ ਗਿਆ, 1 2 3 4 5 ਐਵੇਂ। ਇਹਦਾ ਨਾਂ ਹੈਗਾ ਜਮਕ ਦਾ ਫੁੱਲ।
ਅੱਛਾ, ਇਹਦਾ ਨਾਂ ਜਮਕ ਦਾ।
ਹਾਂਜੀ, ਇਹ ਖੜੀ ਜਮਕ, ਇਹਨੂੰ ਬਿਠਾ ਲਓ ਜਿਵੇਂ ਮਰਜ਼ੀ, ਇਹਦੀ ਪਲਟਾ ਲਾ ਲਓ। ਇੱਕ ਫੁੱਲ, ਇਹਦੇ 10 ਰੂਪ ਨੇ, ਇਹਦੇ ਕਈ ਕਈ ਰੂਪ ਨੇ।
ਅੱਛਾ,
ਹਾਂਜੀ
ਸੋ ਜਿਵੇਂ ਤੁਸੀਂ ਹੁਣ ਫੁੱਲ ਬਣਾ ਕੇ ਦਿਖਾਇਆ ਤੇ ਦਾਦਾ ਜੀ ਕੋਲੋਂ ਸਿੱਖੇ ਆ, ਕਦੇ ਉਹਨਾਂ ਤੋਂ ਕੁੱਟ ਖਾਧੀ ਹੈ ਇੱਦਾਂ ਬਣਾਉਂਦੇ ਹੋਏ?
ਜੀ, ਹਾਂਜੀ ਹਾਂਜੀ। ਨਹੀਂ, ਕੁੱਟ ਨਹੀਂ, ਪਿਆਰ ਨਾਲ ਸਿਖਾਇਆ ਉਹਨਾਂ ਨੇ ਜੀ।
ਅੱਛਾ
ਕੁੱਟ ਫਾਦਰ ਸਾਹਿਬ ਕੋਲ ਹੀ ਖਾਧੀ ਸੀ ਇੱਕ ਵਾਰੀ।
ਅੱਛਾ ਜੀ।
ਹਾਂਜੀ, ਹੋਰ ਨਹੀਂ ਖਾਧੀ। ਬਾਕੀ ਬੜੇ ਪਿਆਰ ਨਾਲ ਕੰਮ ਸਿਖਾਇਆ ਜੀ ਉਹਨਾਂ ਨੇ।
ਜੀ, ਕਿਉਂਕਿ ਜਿਸ ਹਿਸਾਬ ਨਾਲ ਤੁਸੀਂ ਬਣਾਇਆ ਇੰਨਾ ਬਰੀਕੀ ਦੇ ਵਿੱਚ, ਤੇ ਮੇਰੇ ਖਿਆਲ ਨਾਲ ਵੀ ਸਿੱਖਣ ਵੇਲੇ ਗਲਤੀ ਜ਼ਰੂਰ ਹੁੰਦੀ ਹੈ ਕਿਸੇ ਨਾ ਕਿਸੇ ਤੋਂ।
ਹਾਂਜੀ। ਨਹੀਂ, ਉਹ ਤਾਂ ਹੈ ਹੀ ਹੈ ਜੀ। ਫਿਰ ਮਿਹਨਤ ਵੀ ਕੀਤੀ ਹੈ ਜੀ ਦਿਨ ਰਾਤ ਜਾਗ ਕੇ।
ਠੀਕ ਹੈ,
ਫਿਰ ਇਹ ਨਾਲੇ ABC ਹੈ ਜੀ, ਹਜੇ ਕੁਝ ਵੀ ਨਹੀਂ ਹੈ ਤੇ।
ਠੀਕ ਹੈ।
ਹਾਂਜੀ।
ਇਹ ਫੁੱਲ ਹੈਗਾ ਜਮਕ ਦਾ, ਇਹ ਫੁੱਲ ਹੈਗਾ ਗੁੱਲੜ ਦਾ। 2 ਮਿੰਟ ਦੇ ਵਿੱਚ ਇਹਨਾਂ ਨੇ ਬੈਠੇ ਬੈਠੇ ਫੁੱਲ ਤਿਆਰ ਕਰ ਦਿੱਤੇ ਆ। ਹੋਰ ਤੁਸੀਂ ਦੱਸੋ ਹੁਣ ਇਹਦੇ ਬਾਰੇ ਕੋਈ ਜਾਣਕਾਰੀ, ਹੋਰ ਕੁਝ ਦੱਸਣਾ ਚਾਹੁੰਦੇ ਹੋ ਤਾਂ?
ਇਹ ਕੁਝ ਨਹੀਂ, ਸਿੰਪਲ ਹੈ ਜੀ ਇਹ ਤੇ।
ਅੱਛਾ,
ਇਹ ਤਾਂ ਕੈਮਰੇ ਸਾਹਮਣੇ ਬਣਾਇਆ, ਫਿਰ ਵੀ ਥੋੜ੍ਹਾ ਜਿਹਾ ਨਰਵਸ ਜਿਹਾ ਹੋ ਗਿਆ ਹਾਂ ਮੈਂ।
ਠੀਕ ਹੈ।
ਹਾਂਜੀ, ਬਾਕੀ ਤੁਸੀਂ ਪੁੱਛੋ।
ਬਾਕੀ ਜਿੱਥੇ ਵੀ ਤੁਸੀਂ ਨਕਾਸ਼ੀ ਕਰਦੇ ਆ, ਉਹ ਇਸੇ ਤਰੀਕੇ ਨਾਲ ਹੀ ਫੁੱਲ ਬਣਾਉਂਦੇ ਆ।
ਇਸੇ ਤਰੀਕੇ ਨਾਲ ਕਰਦੇ ਹਾਂ ਜੀ, ਉਹ ਥੋੜ੍ਹੀ ਮਿਹਨਤ ਥੋੜ੍ਹੀ ਵੱਧ ਲਾਉਣੀ ਪੈਂਦੀ ਨਾ। ਹਾਂਜੀ,
ਇਹਨਾਂ ਵਿੱਚੋਂ ਦੋਨਾਂ ਵਿੱਚੋਂ ਹਰਮੰਦਰ ਸਾਹਿਬ ਦੇ ਵਿੱਚ ਕੋਈ ਬਣਿਆ ਹੋਇਆ ਹੈ?
ਦੋਨੋਂ ਬਣੇ ਆ ਜੀ, ਦੋਨੋਂ ਬਣੇ ਆ।
ਦੋਨੋਂ ਬਣੇ ਹੋਏ। ਜਿਸ ਤਰ੍ਹਾਂ ਊੜਾ ਆੜਾ, ABC, ਅਲਫ ਬੇ ਪੇ ਤੇ ਟੇ ਸੇ, ਜਾਂ ਵੱਖ-ਵੱਖ ਜ਼ੁਬਾਨਾਂ ਦੀ ਸ਼ੁਰੂਆਤ, ਵੱਖ-ਵੱਖ ਜ਼ੁਬਾਨਾਂ ਸਿੱਖਣ ਦੇ ਲਈ ਮੁੱਢ ਇਹ ਹੁੰਦਾ ਹੈ। ਤੁਹਾਡੀ ਕਲਾ ਦੇ ਵਿੱਚ ਮੁੱਢ ਕੀ ਹੈ, ਸ਼ੁਰੂਆਤ ਕਿੱਥੋਂ ਹੁੰਦੀ ਹੈ?
ਸ਼ੁਰੂਆਤ ਸਾਡੇ ਕੰਮ 'ਚ ਹੁੰਦੀ ਹੈ ਜਿਵੇਂ ਆ ਇੱਕ ਉਂਗਲ ਆ, ਤੁਹਾਨੂੰ ਪਹਿਲਾਂ ਹੱਥ ਦਾ ਤਰੀਕਾ ਸਮਝਾਇਆ ਸੀ।
ਜੀ ਜੀ
ਇੱਕ ਉਂਗਲ ਆ, ਤਿੰਨ ਪੱਤੀ ਵਾਲਾ ਸਾਨੂੰ ਫੁੱਲ ਸ਼ੁਰੂ ਹੋਏਗਾ ਸਾਡਾ, ਉਹਨੂੰ ਕਹਿੰਦੇ ਕੋਲ ਦਾ ਫੁੱਲ।
ਜੀ। ਅੱਛਾ
ਕੋਲ ਤੋਂ ਬਾਅਦ ਆਏਗਾ ਪੰਚਕ, ਜਮਕ ਆਏਗੀ, ਸ਼ਾਹੀ ਲਾਲਾ ਆਏਗਾ, ਸੋਸਨ ਆ ਜਾਏਗਾ।
ਜੀ ਜੀ, ਹਾਂ
ਇੱਦਾਂ ਹੌਲੀ ਹੌਲੀ ਫੁੱਲਾਂ ਦੀ ਵਧੀ ਜਾਏਗੀ ਰੇਂਜ। ਮਤਲਬ ਅੱਧਾ ਸੂਰਜਮੁਖੀ ਆ ਜਾਏਗਾ, ਹਜ਼ਾਰੀ ਫੁੱਲ ਆ ਜਾਏਗਾ, ਅਲਸੀ ਦਾ ਫੁੱਲ ਆ ਜਾਏਗਾ, ਫਿਰ ਵੱਖਰੇ ਵੱਖਰੇ ਪੱਤਰ ਆ ਜਾਣਗੇ, ਅਰਬੀ ਪੱਤਰ ਆ ਜਾਣਗੇ, ਪਿਆਂਦੀਆਂ ਆ ਜਾਣਗੀਆਂ ਉਹਦੇ ਵਿੱਚ ਵੱਖਰੇ, ਉਹ ਆਪਣੇ ਲੈਵਲ 'ਤੇ ਚੱਲ ਜਾਣਗੀਆਂ।
ਜੀ ਜੀ।
ਐਵੇਂ ਐਵੇਂ ਸਾਰੇ ਲੈਵਲ ਵਧਣਗੇ ਸਾਰੇ ਇਹਨਾਂ ਦੇ। ਬਗਲਾਂ ਆ ਜਾਣਗੀਆਂ, ਕੁਤਰਾਂ ਆ ਜਾਣਗੀਆਂ। ਐਂਡ 'ਤੇ ਆ ਕੇ ਇਹ ਮੁੱਕਣਾ ਉੱਥੇ ਕੜਵੰਜ ਦੇ ਉੱਤੇ ਆ ਗਏ। ਜਦੋਂ ਕੜਵੰਜ ਅਸੀਂ ਸਿੱਖ ਲਈ, ਕੜਵੰਜ ਨੂੰ ਅੱਧੀ ਉਮਰ ਲੰਘ ਜਾਂਦੀ ਹੈ ਸਿੱਖਦੇ ਸਿੱਖਦੇ। ਠੀਕ ਹੈ।
ਇੰਨੀ ਔਖੀ ਉਹ?
ਹਾਂ, ਇੰਨੀ ਔਖੀ ਹੈ, ਸਭ ਤੋਂ ਔਖੀ। ਕੜਵੰਜ ਦੀ ਇੱਕ ਖਾਸੀਅਤ ਹੈਗੀ, ਜਿਹੜੀ ਇੱਕ ਵਾਰੀ ਬਣ ਗਈ, ਉਹਦੇ ਨਾਲ ਇਹਦੀ ਦੁਬਾਰਾ ਕਦੀ ਜ਼ਿੰਦਗੀ ਨਹੀਂ ਬਣਾਉਣੀ।
ਇਹ ਸਾਨੂੰ ਸਿਖਾਇਆ ਜਾਂਦਾ, ਉਹਦੇ ਨਾਲ ਹੀ ਕਾਪੀ ਨਹੀਂ ਕਰਨੀ। ਤੁਸੀਂ ਦਰਬਾਰ ਸਾਹਿਬ ਜਾਓਗੇ ਜਾਂ ਕਿਤੇ ਵੀ ਪੁਰਾਣਾ ਕੰਮ ਦੇਖੋਗੇ, ਜਿਹੜੀ ਇੱਕ ਵਾਰੀ ਕੜਵੰਜ ਬਣ ਗਈ ਉਹ ਕਿਸੇ ਨੇ ਦੁਬਾਰਾ ਰਿਪੀਟ ਨਹੀਂ ਕੀਤੀ ਹੋਊਗੀ। ਜਿਹੜੀ ਕੜਵੰਜ ਹੈ ਉਹ ਤੁਹਾਨੂੰ ਆਪਣੇ ਦਿਮਾਗ 'ਚੋਂ ਹੀ ਕੱਢਣੀ ਪੈਣੀ ਹੈ ਨਵੇਂ ਤਰੀਕੇ, ਤਾਂ ਤੁਹਾਨੂੰ ਸ਼ੁਰੂ ਤੋਂ ਕੰਮ ਸਿਖਾਇਆ ਜਾਂਦਾ ਵਾ ABC ਤੋਂ।
ਅੱਛਾ
ਫਿਰ ਤੁਸੀਂ ਜਦੋਂ ਮੈਦਾਨ ਵਿੱਚ ਉਤਰਦੇ ਹੋ, ਜਿਵੇਂ ਅਸੀਂ ਆਪਣਾ ਕੰਮ ਸ਼ੁਰੂ ਕਰਦੇ ਹਾਂ, ਤੁਹਾਨੂੰ ਫਿਰ ਉਹ ਕੰਮ ਉੱਥੋਂ ਸ਼ੁਰੂ ਕਰਨਾ ਪੈਣਾ ਵਾ ਜਿੱਥੋਂ ਤੁਸੀਂ ਲਾਸਟ ਸ਼ੁਰੂ ਕੀਤਾ ਸੀ।
ਜੀ ਜੀ,
ਲਾਸਟ ਤੁਸੀਂ ਛੱਡਿਆ ਸੀ, ਕੜਵੰਜ ਛੱਡਿਆ ਸੀ, ਕੜਵੰਜ ਤੋਂ ਹੀ ਸ਼ੁਰੂ ਕਰਨਾ ਪੈਣਾ ਤੁਹਾਨੂੰ ਕੰਮ।
ਅੱਛਾ
ਹਾਂਜੀ, ਇਹ ਖਾਸੀਅਤ ਹੈ ਇਹਦੇ ਵਿੱਚ।
ਅੱਛਾ। ਜਿਵੇਂ ਤੁਸੀਂ ਦੱਸਿਆ ਵੀ ਇੱਕ ਬਣਾ ਲਿਆ ਤਾਂ ਦੁਬਾਰਾ ਉਹਦੇ ਨਾਲ ਦਾ ਮਿਲਦਾ ਜੁਲਦਾ ਨਹੀਂ ਬਣਾਉਣਾ,
ਨਹੀਂ ਬਣਾਉਣਾ, ਕੜਵੰਜ ਕਦੀ ਵੀ ਨਹੀਂ ਬਣਦੀ ਉਹਦੇ ਨਾਲ ਦੀ।
ਉਹਦਾ ਕਾਰਨ ਕੀ ਆ?
ਉਹ ਜਿਹੜੀ ਕੜਵੰਜ ਆ ਨਾ, ਜਿਵੇਂ ਫੁੱਲ ਆ, ਇਹ ਸਾਰੇ ਬਣੇ ਇੱਕ ਹਰ ਜਗ੍ਹਾ ਬਣੇ ਹੋਏ ਆ। ਜਿਹੜੀ ਕੜਵੰਜ ਆ ਉਹ ਨਵੀਂ ਹੀ ਪੈਦਾ ਕਰਨੀ ਪੈਂਦੀ ਹਰ ਨਕਾਸ਼ ਨੂੰ ਆਪਣੀ ਆਪਣੀ।
ਅੱਛਾ ਅੱਛਾ ਅੱਛਾ
ਉੱਥੋਂ ਉਹਦੀ ਪਤਾ ਲੱਗਦਾ ਉਹਦੀ ਮਿਹਨਤ ਦਾ ਫਲ ਦਾ, ਕਿ ਇਹਦੀ ਕਿੰਨੇ ਉਹਦਾ ਲੈਵਲ ਪਤਾ ਲੱਗਦਾ ਕਿੱਥੋਂ ਤੱਕ ਪਹੁੰਚ ਗਿਆ ਵਾ।
ਅੱਛਾ।
ਹਰ ਕਿਸੇ ਨੇ ਆਪਣੀ ਆਪਣੀ ਕੜਵੰਜ ਵੱਖਰੀ ਬਣਵਾਈ ਹੋਈ ਹੈ ਦਰਬਾਰ ਸਾਹਿਬ 'ਚ, ਬਕਾਇਦਾ ਨਾਮ ਲਿਖੇ।
ਤੁਸੀਂ ਕਦੇ ਬਣਾਈ ਹੈ
ਹਾਂਜੀ, ਮੈਂ ਬਣਾਈਆਂ ਨੇ, ਮੈਂ ਸੀਸਗੰਜ ਸਾਹਿਬ ਬਣਾਈ ਹੁਣ, ਲੇਕਿਨ ਇਹ ਕਾਫੀ ਟਾਈਮ ਲੈਂਦੀ ਆ ਅਤੇ ਇੰਨਾ ਫਿਰ ਕੋਈ ਟਾਈਮ ਤੁਹਾਨੂੰ ਦੱਸਿਆ ਹੀ ਪਹਿਲਾਂ ਕੋਈ ਦਿੰਦਾ ਨਹੀਂ।
ਸੀਸਗੰਜ ਸਾਹਿਬ? ਜੀ ਜੀ।
ਹਾਂਜੀ
ਤੇ ਜਿੰਨੀਆਂ ਤੁਸੀਂ ਇਹ ਬਣਾਈਆਂ ਨੇ, ਹੋਰ ਵੀ ਜਗ੍ਹਾ ਤੇ ਬਣਾਈਆਂ ਹੋਣਗੀਆਂ, ਉਹ ਸਭ ਅਲੱਗ-ਅਲੱਗ ਆ?
ਜੀ, ਅਲੱਗ ਅਲੱਗ, ਹਾਂਜੀ, ਸੇਮ ਨਹੀਂ ਕਦੀ ਬਣਾਉਣੀ। ਇਹਦੀ ਸ਼ੁਰੂਆਤ ਹੀ ਕਰਨੀ ਬੜੀ ਔਖੀ ਆ। ਜਿਵੇਂ ਫੁੱਲ ਦੀ ਸ਼ੁਰੂਆਤ ਹੈ ਜਿਹੜੀ ਸੈਂਟਰ ਤੋਂ ਹੋਣੀ ਆ, ਕਿਤੋਂ ਵੀ ਹੋਣੀ, ਤੁਹਾਨੂੰ ਪਤਾ ਵਾ। ਕੜਵੰਜ ਦੀ ਜਿਹੜੀ ਸ਼ੁਰੂਆਤ ਆ ਇਹ ਤੁਹਾਨੂੰ ਆਪਣੇ ਦਿਮਾਗ 'ਚ ਅੰਦਰੋਂ ਕਰਨੀ ਪੈਣੀ ਆ।
ਅੱਛਾ,
ਹਾਂਜੀ, ਇਹ ਇੱਕ ਨਵੀਂ ਲਿਆਉਣੀ ਪੈਣੀ ਆ
ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਨਕਾਸ਼ੀ ਦੀ ਜਾਂ ਚਿੱਤਰਕਾਰੀ ਦੀ ਕਲਾ ਦੇ ਵਿੱਚ ਇਹ ਸਭ ਤੋਂ ਔਖਾ ਕੰਮ ਆ
ਜੀ। ਸਭ ਤੋਂ ਔਖਾ ਜੀ, ਅੱਧੀ ਉਮਰ ਲੰਘ ਜਾਂਦੀ
ਇਹਨੂੰ ਸਿੱਖਣ ਦੇ ਲਈ,
ਸਿੱਖਣ ਦੀ, ਸਮਝਣ ਦੇ ਵਿੱਚ ਹੀ।
ਸਮਝਣ ਦੇ ਵਿੱਚ, ਇੰਨੀ ਔਖੀ ਚੀਜ਼ ਆ।
ਹਾਂਜੀ, ਇੰਨੀ ਔਖੀ ਹੈ ਜੀ ਉਹ ਕੜਵੰਜ ਕਹਿੰਦੇ ਜੀ ਉਹਨੂੰ। ਜੇ ਤੁਹਾਨੂੰ ਮੈਂ ਦੱਸ ਰਿਹਾ ਸੀ ਇਸ ਕੰਮ ਬਾਰੇ ਮੰਨਵ ਦੇ ਵਿੱਚ ਮੈਨੂੰ 14 ਸਾਲ ਲੱਗੇ ਇਹਨੂੰ ਸਮਝਣ ਦੇ ਵਿੱਚ,
ਹਾਂਜੀ ਹਾਂਜੀ। ਅੱਛਾ, ਇੰਨੇ ਕੁ ਨੂੰ ਸਮਝਣ ਦੇ ਲਈ
ਆਹ ਚੀਜ਼ ਨੂੰ ਸਮਝਣ ਦੇ ਵਿੱਚ 14 ਸਾਲ ਲੱਗ, 14 ਸਾਲ ਲੱਗੇ ਮੈਨੂੰ ਪੂਰਾ ਸਮਝਣ ਦੇ ਵਿੱਚ।
14 ਸਾਲ ਲੱਗ ਗਏ। ਤੁਸੀਂ ਕਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਕਾਸ਼ੀ ਦੀ ਸੇਵਾ ਕੀਤੀ ਹੈ?
ਨਹੀਂ, ਦਰਬਾਰ ਸਾਹਿਬ ਤਾਂ ਨਹੀਂ ਕੀਤੀ, ਉਹਨਾਂ ਅਕਾਲ ਤਖ਼ਤ ਸਾਹਿਬ ਮੈਂ ਕਾਫੀ ਦੇਰ ਕੰਮ ਕੀਤਾ, ਕਿਉਂਕਿ ਬਚਪਨ ਤੋਂ ਹੀ ਜਾਂਦੇ ਰਹੇ ਹਾਂ।
ਅੱਛਾ
1991 ਤੋਂ ਸ਼ੁਰੂਆਤ ਹੋਈ ਸਾਡੀ ਅਕਾਲ ਤਖ਼ਤ ਸਾਹਿਬ ਦੀ ਅਤੇ 2015 ਦਾ ਕੰਮ ਚੱਲਿਆ ਉੱਥੇ।
ਅੱਛਾ ਜੀ।
ਹੁਣ ਅਸੀਂ ਇੱਥੇ ਗੋਇੰਦਵਾਲ ਸਾਹਿਬ, ਬੋਲੀ ਸਾਹਿਬ ਕੀਤਾ ਸੀ ਸ਼ੁਰੂਆਤ, ਮਤਲਬ ਕੰਪਲੀਟ ਕਰਕੇ ਹਟੇ ਹਾਂ ਉਹਨੂੰ, ਸੋਨਾ ਸੋਨਾ ਲਾ ਕੇ।
ਅੱਛਾ ਅੱਛਾ,
ਹਜੇ ਅੱਧਾ ਕੰਪਲੀਟ ਹੋਇਆ ਅਤੇ ਅੱਧਾ ਰਹਿ ਗਿਆ ਜੀ ਕੰਮ ਜੀ।
ਠੀਕ ਹੈ। ਉੱਥੇ ਸੋਨੇ ਦੀ ਸੇਵਾ ਚੱਲ ਰਹੀ।
ਹਾਂ ਹਾਂਜੀ, ਸੋਨੇ ਦੀ ਸੇਵਾ ਫਿਰ ਬਾਬਾ ਬਕਾਲੇ ਸਾਹਿਬ, ਮੰਜੀ ਸਾਹਿਬ ਗੁਰਦੁਆਰੇ, ਉੱਥੇ ਵੀ ਕੀਤੀ ਆ।
ਹਾਂਜੀ ਜੀ।
ਅਤੇ ਇੱਕ ਆਪਣਾ ਧਾਰੀਵਾਲ ਕੰਮ ਚੱਲਦਾ ਪਿਆ, ਗੁਰਦਾਸਪੁਰ ਤੋਂ ਪਹਿਲੇ ਹੀ ਆ ਧਾਰੀਵਾਲ, ਗੁਰਦੁਆਰਾ ਬੁਰਜ ਸਾਹਿਬ ਉੱਥੇ ਆ।
ਹਾਂਜੀ ਹਾਂਜੀ,
ਹੋਰ ਇੱਕ ਬੰਗੇ ਦੇ ਕੋਲ ਜਗ੍ਹਾ ਵਾ ਇੱਕ, ਉੱਥੇ ਚੱਲਦਾ ਪਿਆ ਕੰਮ, ਅਤੇ ਇੱਕ ਸ੍ਰੀ ਗ੍ਰੰਥ ਸਾਹਿਬ।
ਠੀਕ ਹੈ ਠੀਕ ਹੈ।
ਸੋ ਸਾਧ ਸੰਗਤ ਜੀ, ਭਾਈ ਹਰਭਜਨ ਸਿੰਘ ਨਕਾਸ਼, ਜਿਨ੍ਹਾਂ ਤੇ ਦਾਸ ਨੇ ਖੋਜ ਕੀਤੀ ਹੈ ਵੀ ਉਹ ਹਰਮੰਦਰ ਸਾਹਿਬ ਦੇ ਵਿੱਚ ਸੇਵਾ ਕਰਦੇ ਰਹੇ ਆ। ਬਾਬਾ ਅਟਲ ਰਾਏ ਸਾਹਿਬ ਜੀ ਦੇ ਸਥਾਨ ਤੇ ਉੱਪਰ ਮੰਜ਼ਲ ਦੇ ਵਿੱਚ ਉਹਨਾਂ ਦਾ ਨਾਮ ਅੱਜ ਵੀ ਲਿਖਿਆ ਹੋਇਆ ਹੈਗਾ। ਸੋ ਇਹ ਉਹਨਾਂ ਦੇ ਪੋਤਰੇ ਗੁਰਾਂ ਦੇ ਰਬਾਬੀ ਚੈਨਲ ਤੇ ਇਹਨਾਂ ਨੇ ਆਪਣਾ ਕੀਮਤੀ ਸਮਾਂ ਦਿੱਤਾ ਸਾਨੂੰ। ਸੋ ਮੈਂ Arwinder Singh ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਤੁਹਾਡਾ ਵੀ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।